ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਾਸ ਹਰਮਨਦੀਪ ਸਿੰਘ ਤੁੜ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ, ਆਪਣੇ ਆਪਣੇ ਕਾਰੋਬਾਰਾਂ ਦੇ ਵਿੱਚ ਬਿਲਕੁਲ ਚੜ੍ਹਦੀ ਕਲਾ 'ਚ ਹੋਵੋਗੇ। ਇੱਕ ਜੋ ਕਾਫੀ ਵੀਡੀਓ ਵਾਇਰਲ ਹੋ ਰਹੀ ਆ, ਕਾਫੀ ਸਿੱਖ ਸੰਗਤਾਂ ਨੇ ਮੇਰੇ ਤੱਕ ਉਹ ਵੀਡੀਓ ਪਹੁੰਚਾਈ ਆ, ਜਿਸ ਵਿੱਚ ਇੱਕ ਗ੍ਰੰਥੀ ਸਿੰਘ ਗ੍ਰੰਥੀ ਸਿੰਘ ਉਤਰ ਕੇ ਆਉਂਦਾ ਵਾ, ਆ ਕੇ ਤੇ ਉਹਦੇ ਹੱਥ ਦੇ ਵਿੱਚ ਖੁੰਡਾ ਵੀ ਆ। ਹੈਂਡੀਕੈਪਡ ਗ੍ਰੰਥੀ ਸਿੰਘ ਆ ਉਹ, ਹੈਂਡੀਕੈਪਡ ਆ, ਉਹਦੇ ਹੱਥ ਦੇ ਵਿੱਚ ਖੁੰਡਾ ਵਾ ਤੇ ਨਾਲੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਆਪਣੇ ਸਿਰ ਤੇ ਚੁੱਕ ਕੇ ਤੇ ਲਿਆ ਰਿਹਾ ਵਾ। ਹੁਣ ਜੋ ਮੇਰੀ ਵਿਚਾਰ ਆ ਇਸ ਤੇ ਕਿ ਜਿੱਦਾਂ ਹੈਂਡੀਕੈਪਡ ਗ੍ਰੰਥੀ ਸਿੰਘ ਸਰੂਪ ਚੁੱਕ ਕੇ ਲੈ ਕੇ ਆ ਰਿਹਾ ਵਾ, ਲਿਆਉਂਦਿਆਂ ਲਿਆਉਂਦਿਆਂ ਰਸਤੇ ਦੇ ਵਿੱਚ ਵੀ ਕੋਈ ਘਟਨਾ ਘਟ ਸਕਦੀ ਸੀ। ਹੁਣ ਉਹ ਗ੍ਰੰਥੀ ਸਿੰਘ ਜਾਂ ਤੇ ਬਹੁਤ ਜ਼ਿਆਦਾ ਐਕਸਪੀਰੀਅੰਸ ਵਾਲਾ ਹੋਵੇਗਾ, ਕਾਫੀ ਪੁਰਾਣਾ ਹੋਵੇਗਾ, ਜਿਹਨੂੰ ਕਾਫੀ ਐਕਸਪੀਰੀਅੰਸ ਆ, ਪਰ ਅਗਾੜੀ ਗੱਲ ਉਹੀ ਆਉਂਦੀ ਆ ਵੀ ਕਈ ਵਾਰੀ ਜਿਹੜੇ ਬਹੁਤੇ ਤਰਾਕਲ ਹੁੰਦੇ ਨਾ, ਕਈ ਵਾਰੀ ਉਹ ਵੀ ਡੁੱਬ ਜਾਂਦੇ ਆ। ਕਈ ਵਾਰੀ ਜਿਹੜੇ ਬਹੁਤੇ ਵੱਡੇ ਡਰਾਈਵਰ ਹੋਣ, ਕਈ ਵਾਰੀ ਉਹ ਵੀ ਗੱਡੀ ਮਾਰ ਪੈਂਦੇ ਆ, ਘਟਨਾ ਘਟ ਸਕਦੀ ਉੱਥੇ ਕੋਈ। ਪਰ ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਗ੍ਰੰਥੀ ਸਿੰਘ ਨੂੰ ਕੋਈ ਦੋਸ਼ ਨਹੀਂ ਦੇਵਾਂਗਾ। ਇੱਥੇ ਜ਼ਿਆਦਾਤਰ ਦੋਸ਼ ਆ ਜਿਹੜੀ ਉਹ ਵਾਲੀ ਕਮੇਟੀ, ਉੱਥੋਂ ਦੇ ਪ੍ਰਬੰਧਕ, ਸਭ ਤੋਂ ਵੱਡਾ ਦੋਸ਼ ਉਹਨਾਂ ਨੂੰ ਦੇਣਾ ਬਣਦਾ ਵਾ, ਤੇ ਦੂਸਰੇ ਨੰਬਰ ਤੇ ਸੰਗਤ। ਹੁਣ ਪ੍ਰਬੰਧਕ ਦਾ ਹਿਸਾਬ ਕੀ ਆ? ਪ੍ਰਬੰਧਕ ਤੋਂ ਭਾਵ ਹੁੰਦਾ ਵਾ ਪ੍ਰਬੰਧ ਕਰਨ ਵਾਲਾ, ਜਿਹਨੇ ਸਾਰਾ ਪ੍ਰਬੰਧ ਸਾਂਭਣਾ ਵਾ। ਤੇ ਪ੍ਰਬੰਧਕ ਉਹਨਾਂ ਨੂੰ ਕੋਈ ਫਿਕਰ ਨਹੀਂ ਆ ਵੀ ਗ੍ਰੰਥੀ ਸਿੰਘ ਕੱਲਾ ਪ੍ਰਕਾਸ਼ ਕਰ ਰਿਹਾ ਵਾ। ਅੱਛਾ, ਉਹ ਗ੍ਰੰਥੀ ਸਿੰਘ ਜਦੋਂ ਸਰੂਪ ਨੂੰ ਛੱਡ ਕੇ ਤੇ ਰਮਾਲੇ ਸੈੱਟ ਕਰਦਾ ਵਾ ਅੱਗੇ, ਤੇ ਉਸ ਸਮੇਂ ਵੀ ਉਹ ਕੱਲਾ ਹੀ ਆ, ਤੇ ਸਰੂਪ ਬੇਅਦਬੀ ਕਿੱਡੀ ਵੱਡੀ ਹੋ ਸਕਦੀ ਸੀ। ਹੁਣ ਕਈਆਂ ਨੇ ਬਾਅਦ ਵਿੱਚ ਕੀ ਕਹਿਣਾ ਸੀ ਵੀ ਉਹਦਾ ਸੋਧਾ ਲਾ ਦਿਓ, ਕਈਆਂ ਨੇ ਕਹਿਣਾ ਉਹਦਾ ਬਾਈਕਾਟ ਕਰੋ ਜੇ ਬੇਅਦਬੀ ਹੋ ਜੇ। ਇੱਥੇ ਸੰਗਤਾਂ ਨੂੰ ਵੀ ਚਾਹੀਦਾ ਵਾ ਕਿ ਤੜਕੇ ਤਿੰਨ ਵਜੇ ਜਾ ਕੇ, ਚਾਰ ਵਜੇ ਜਾ ਕੇ ਤੇ ਪ੍ਰਕਾਸ਼ ਕਰਾਉਣ। ਇੱਕ ਬੇਨਤੀ ਕਰਾਂ, ਸਾਨੂੰ ਫਿਕਰ ਅੱਜ ਸਾਰਿਆਂ ਨੂੰ ਪਿਆ ਵਾ ਕਿ ਇੰਨੀ ਦੁਨੀਆ ਸਿੱਖੀ ਕਿਉਂ ਛੱਡੀ ਜਾਂਦੀ ਹੈ, ਇੰਨੀ ਦੁਨੀਆ ਈਸਾਈ ਕਿਉਂ ਬਣ ਰਹੀ ਆ। ਸਾਨੂੰ ਸਾਰਿਆਂ ਨੂੰ ਫਿਕਰ ਪਿਆ ਅੱਜ। ਪਰ ਸਾਨੂੰ ਸਾਡਾ ਇਹ ਵੀ ਫਰਜ਼ ਹੈ ਕਿ ਜੇਕਰ ਸਾਨੂੰ ਫਿਕਰ ਆ ਤੇ ਗੁਰਦੁਆਰੇ ਜਾ ਕੇ ਤੇ ਡੇਲੀ ਆਪਾਂ ਪ੍ਰਕਾਸ਼ ਵੀ ਕਰਾਇਆ ਕਰੀਏ। ਸਿੱਖੀ ਇੱਦਾਂ ਸੰਭਾਲੀ ਜਾਂਦੀ ਆ, ਇਕੱਲੇ ਫਿਕਰ ਕੀਤਿਆਂ ਕੋਈ ਫਾਇਦਾ ਨਹੀਂ ਹੋਣਾ ਵੀ ਇਹ ਸਾਡਾ ਕੀ ਬਣੂਗਾ, ਸਿੱਖੀ ਦਾ ਕੀ ਬਣੂਗਾ। ਜਾ ਕੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰੀਏ, ਗੁਰਦੁਆਰੇ ਜਾਈਏ, ਗ੍ਰੰਥੀ ਸਿੰਘ ਨਾਲ ਨਿਤਨੇਮ ਕਰਾਈਏ, ਸੇਵਾ ਕਰੀਏ ਉੱਥੋਂ ਦੀ, ਤਾਂ ਫਾਇਦਾ ਵਾ। ਇਕੱਲੀ ਟੈਨਸ਼ਨ ਲਿਆ ਕੱਖ ਨਹੀਂ ਹੋਣਾ। ਸਾਡਾ ਫਰਜ਼ ਹੈ ਕਿ ਆਪਾਂ ਅੱਜ ਆਪਣੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਗ੍ਰੰਥੀ ਸਿੰਘਾਂ ਦੀ ਇੱਜ਼ਤ ਕਰੀਏ। ਤੇ ਜੇ ਇਹੋ ਹਾਲਾਤ ਰਹੇ ਤੇ ਨਾ ਆਉਣ ਵਾਲੇ ਸਮਿਆਂ ਦੇ ਵਿੱਚ ਕੋਈ ਚਾਹੀਦਾ ਗ੍ਰੰਥੀ ਲੱਭਣਾ ਹੈ ਤੁਹਾਨੂੰ, ਜੇ ਸਾਡੇ ਇਹੋ ਹਾਲ ਰਹੇ। ਗ੍ਰੰਥੀ ਸਿੰਘਾਂ ਦਾ ਚੰਗਾ ਸਤਿਕਾਰ ਕਰੀਏ ਆਪਾਂ, ਗ੍ਰੰਥੀ ਸਿੰਘਾਂ ਨੂੰ ਚੰਗੀ ਤਨਖਾਹ ਦਵਾਈਏ।
ਤੇ ਇੱਕ ਬੇਨਤੀ ਮੈਂ ਹੋਰ ਕਰਾਂ, ਕਿਤੇ ਨਾ ਕਿਤੇ ਕਰਕੇ ਇਹਦੇ ਵਿੱਚ ਸਾਡੇ ਗ੍ਰੰਥੀ ਸਿੰਘ, ਹਾਲਾਂਕਿ ਮੈਂ ਉਸ ਗ੍ਰੰਥੀ ਦੀ ਗੱਲ ਨਹੀਂ ਕਰਦਾ, ਜਿਹੜੇ ਉਹਦੇ ਥਾਂ ਤੇ ਕਈ ਹੋਰ ਗ੍ਰੰਥੀ ਸਿੰਘ ਹੁੰਦੇ ਨਾ, ਹੋਰ ਗ੍ਰੰਥੀਆਂ ਦੀ ਗੱਲ ਕਰਦਾ ਮੈਂ, ਕਿ ਮੰਨ ਲਓ ਇੱਕ ਗ੍ਰੰਥੀ ਨੂੰ ਸਸਪੈਂਡ ਕਰਨਾ ਵਾ, ਇੱਕ ਗ੍ਰੰਥੀ ਨੂੰ ਸਸਪੈਂਡ ਕਰਕੇ ਤੇ ਉਹਦੀ ਥਾਂ ਤੇ ਦੂਜਾ ਗ੍ਰੰਥੀ ਨਵਾਂ ਰੱਖਣਾ ਵਾ। ਹੁਣ ਪੁਰਾਣੇ ਗ੍ਰੰਥੀ ਦੀ ਤਨਖਾਹ ਕਿੰਨੀ ਆ? ਛੇ ਹਜ਼ਾਰ। ਤੇ ਜਿਹੜਾ ਉਹਦੀਆਂ ਜੜ੍ਹਾਂ ਵੱਢ ਕੇ ਕਹਿ ਰਿਹਾ ਕਿ ਮੈਨੂੰ ਉਹਦੀ ਥਾਂ ਤੇ ਰੱਖ ਲਓ, ਉਹ ਗ੍ਰੰਥੀ ਨੂੰ ਵੱਧ ਤੋਂ ਵੱਧ ਉਹ ਕਹਿਣ ਡਿਆ ਉਹਨੂੰ ਛੇ ਹਜ਼ਾਰ ਦਿੰਦੇ ਉਹ ਤੇ ਮੈਨੂੰ ਪੰਜ ਜੀ ਰੱਖ ਲਓ। ਹੁਣ ਉਹ ਗ੍ਰੰਥੀ ਨੂੰ ਕੋਈ ਸਵਾਲ ਪੁੱਛਣ ਵਾਲਾ ਹੋਵੇ ਕਿ ਜੇਕਰ ਅੱਜ ਇਸ ਗ੍ਰੰਥੀ ਦੀ ਬੇਇੱਜ਼ਤੀ ਕਰਕੇ ਤੋਰ ਰਹੇ ਆ ਨਾ, ਤੇ ਕੱਲ੍ਹ ਨੂੰ ਤੋਰਨਾ ਪੁੱਤ ਤੈਨੂੰ ਵੀ ਆਉਂਦਾ। ਜਿੱਦਾਂ ਅੱਜ ਇਸ ਗ੍ਰੰਥੀ ਦੀ ਬੇਇੱਜ਼ਤੀ ਕਰਕੇ ਉਹਨੂੰ ਕਹਿਣ ਦੇ ਨਾ ਬਾਹਰ ਚਲ ਜਾ, ਬੇਇੱਜ਼ਤੀ ਕਰਕੇ ਸਸਪੈਂਡ ਕਰਨ ਡਏ ਆ, ਉੱਦਾਂ ਬੇਇੱਜ਼ਤੀ ਕਰਕੇ ਸਸਪੈਂਡ ਇਹਨੂੰ ਵੀ ਕਰਨਗੇ ਜਿਹੜਾ ਨਵਾਂ ਅੱਜ ਖੁਸ਼ ਹੋ ਕੇ ਕਹਿ ਰਿਹਾ ਕਿ ਮੈਂ ਗ੍ਰੰਥੀ ਜਾ ਕੇ ਬਣ ਜਾਵਾਂ ਪਹਿਲਾਂ। ਇੱਥੇ ਸੰਗਤਾਂ ਨੂੰ ਵੀ ਲੋੜ ਆ, ਇੱਥੇ ਪ੍ਰਬੰਧਕਾਂ ਨੂੰ ਵੀ ਲੋੜ ਆ ਕਿ ਬਹੁਤ ਵੱਡੀ ਉੱਥੇ ਬੇਅਦਬੀ ਹੋ ਸਕਦੀ ਸੀ। ਇੱਕ ਬੇਨਤੀ ਮੈਂ ਹੋਰ ਕਰ ਦੇਵਾਂ, ਵੀਡੀਓ ਜ਼ਿਆਦਾ ਲੰਮੀ ਹੁੰਦੀ ਜਾ ਰਹੀ ਆ। ਇੱਕ ਬੇਨਤੀ ਕਰਾਂ, ਗੁਰਦੁਆਰਿਆਂ ਦੇ ਵਿੱਚ ਪੰਜ ਪੰਜ ਲੱਖ ਦੇ, ਦਸ ਦਸ ਲੱਖ ਦੇ ਝੂਮਰ ਲਾਇਆ ਕੱਖ ਨਹੀਂ ਬਣਦਾ। ਗੁਰਦੁਆਰਿਆਂ ਦੇ ਵਿੱਚ ਮਹਿੰਗੀ ਤੋਂ ਮਹਿੰਗੀ ਲਾਈਟ ਲਾਇਆ, ਸੀਸੀਟੀ ਸੀਸੀਟੀਵੀ ਕੈਮਰਾ ਲਾਇਆ ਕੱਖ ਨਹੀਂ ਬਣਦਾ। ਜੇਕਰ ਆਪਾਂ ਕਹੀਏ ਨਾ ਕਿ ਗੁਰਦੁਆਰਿਆਂ ਦਾ ਵਿੱਚ ਬੇਅਦਬੀਆਂ ਹੁੰਦੀਆਂ ਜਿਹੜੀਆਂ, ਪਾਪੀ ਬੰਦੇ ਆ ਕੇ ਬੇਅਦਬੀ ਕਰਦੇ ਆ, ਉਹਦੇ ਵਾਸਤੇ ਸਾਡਾ ਫਰਜ਼ ਆ, ਕਮੇਟੀਆਂ ਦਾ ਫਰਜ਼ ਆ, ਸੰਗਤਾਂ ਦਾ ਫਰਜ਼ ਆ ਕਿ ਦੋ ਚਾਰ ਸੇਵਾਦਾਰ ਚੰਗੇ ਰੱਖਣ ਜਿਹੜੇ ਗੁਰਦੁਆਰੇ ਦੇ ਵਿੱਚ ਸਾਰੀ ਦੁਪਹਿਰ ਵੀ ਰਹਿਣ। ਹੁਣ ਕੀ ਕਹਿੰਦੇ ਆ, ਅਸੀਂ ਜੀ ਬੜੇ ਬੜੇ ਕੈਮਰੇ ਲਵਾਤੇ ਆ। ਕੈਮਰੇ ਕਿਸੇ ਪਾਪੀ ਬੰਦੇ ਦੇ ਹੱਥ ਥੋੜੀ ਫੜ ਲੈਣਗੇ ਆ ਕੇ ਕਿ ਤੂੰ ਬੇਅਦਬੀ ਕਰਨ ਆਇਆ ਵਾ। ਕੈਮਰੇ ਦਾ ਕੰਮ ਸਿਰਫ ਫੋਟੋ ਖਿੱਚਣਾ, ਵੀਡੀਓ ਬਣਾਉਣਾ ਵਾ। ਬੇਅਦਬੀ ਕਰਨ ਵਾਲੇ ਨੇ ਬੇਅਦਬੀ ਕਰ ਜਾਣੀ ਆ ਕੇ, ਕੈਮਰੇ ਨੇ ਵੀਡੀਓ ਬਣਾ ਦੇਣੀ, ਮੁੜ ਕੇ ਵੀਡੀਓ ਵੇਂਹਦੇ ਰਹੋ ਇਦਾਂ ਬੇਅਦਬੀ ਹੋ ਗਈ ਆ। ਵੀਡੀਓ ਬਣਾਈ ਕਿਸੇ ਕੰਮ ਨਹੀਂ ਆਉਣੀ। ਸਾਨੂੰ ਸਾਡੀ ਕਮੇਟੀਆਂ ਨੂੰ ਅੱਜ ਫਰਜ਼ ਚਾਹੀਦਾ ਵਾ ਕਿ ਦੋ ਚੰਗੇ ਸੇਵਾਦਾਰ ਹੋਣ ਜਿਹੜੇ ਤੜਕੇ ਅੰਮ੍ਰਿਤ ਵੇਲੇ ਜਾ ਕੇ ਪ੍ਰਕਾਸ਼ ਵੀ ਕਰਾਉਣ, ਨਾਲੇ ਸਾਰੀ ਦਿਹਾੜੀ ਉੱਥੇ ਦਰਬਾਰ ਹਾਲ ਦੇ ਵਿੱਚ ਰਹਿਣ, ਤਾਂ ਜੋ ਕੋਈ ਬੰਦਾ ਮੱਥਾ ਟੇਕਣ ਆਵੇ ਜਾਂ ਕੋਈ ਬੰਦਾ ਬੇਅਦਬੀ ਕਰਨ ਆਵੇ ਵੀ ਉਹਨੂੰ ਡਰ ਹੋਵੇ ਕਿ ਜੇ ਮੈਂ ਬੇਅਦਬੀ ਕੀਤੀ ਤੇ ਮੈਨੂੰ ਸੇਵਾਦਾਰਾਂ ਨੇ ਫੜ ਲੈਣਾ ਵਾ। ਤੇ ਪਰ ਦਰਬਾਰ ਦੇ ਵਿੱਚ ਹੁੰਦਾ ਕੋਈ ਨਹੀਂਗਾ, ਜਦੋਂ ਹੁੰਦਾ ਕੋਈ ਨਹੀਂਗਾ ਤੇ ਬੇਅਦਬੀ ਕਰਨ ਵਾਲੇ ਉਹ ਸੌਖਾ ਕੰਮ ਉਹਨਾਂ ਵਾਸਤੇ। ਇੱਥੇ ਕਿਤੇ ਨਾ ਕਿਤੇ ਕਰਕੇ ਸੰਗਤਾਂ ਦਾ ਵੀ ਫਰਜ਼ ਆ, ਗ੍ਰੰਥੀ ਸਿੰਘ ਦਾ ਵੀ ਫਰਜ਼ ਆ। ਇੱਕ ਬੇਨਤੀ ਹੋਰ ਕਰਾਂ, ਇੱਕ ਪਿੰਡ ਦੀ ਗੱਲ ਆ, ਇੱਕ ਬੰਦੇ ਨੇ, ਇੱਕ ਗ੍ਰੰਥੀ ਸਿੰਘ ਨੇ ਤੜਕੇ ਸਾਢੇ ਤਿੰਨ ਵਜੇ ਪ੍ਰਕਾਸ਼ ਕਰਤਾ ਆਪਣੀ ਘਰ ਵਾਲੀ ਨੂੰ ਨਾਲ ਲੈ ਕੇ, ਤੇ ਪਿੰਡ ਦੇ ਵਿੱਚ ਦਸ ਵਜੇ ਪਿੰਡ ਵਾਲੇ ਉੱਠ ਕੇ ਆ ਗਏ, ਸੁੱਤੇ ਉੱਠ ਗਏ।
ਦਸ ਵਜੇ ਪਿੰਡ ਵਾਲੇ ਸੁੱਤੇ ਉੱਠ ਕੇ ਆ ਗਏ, ਆਂਦੇ ਭਾਈ ਸਾਹਿਬ ਤੁਹਾਨੂੰ ਮਰਿਆਦਾ ਨਹੀਂ ਪਤਾ, ਆਂਦੇ ਤੁਹਾਨੂੰ ਮਰਿਆਦਾ ਨਹੀਂ ਪਤਾ ਵੀ ਪੰਜ ਸਿੰਘਾਂ ਤੋਂ ਬਿਨਾਂ ਪ੍ਰਕਾਸ਼ ਨਹੀਂ ਕਰੀਦਾ। ਚਲੋ ਗ੍ਰੰਥੀ ਸਿੰਘ ਕਹਿੰਦਾ ਠੀਕ ਹੈ ਤੁਹਾਡੀ ਮੰਨ ਲੈਂਦੇ ਆ। ਅਗਲੇ ਦਿਨ ਸਵਾ ਨੌ ਵੱਜ ਗਏ, ਪਿੰਡ ਵਾਲੇ ਫੇਰ ਗਏ, ਆਂਦੇ ਭਾਈ ਸਾਹਿਬ ਪ੍ਰਕਾਸ਼ ਕਿਉਂ ਨਹੀਂ ਕੀਤਾ? ਤੇ ਗ੍ਰੰਥੀ ਕਹਿੰਦਾ ਵੀ ਪੰਜ ਜਣੇ ਆਏ ਨਹੀਂ। ਉਹ ਆਂਦਾ ਤੁਹਾਨੂੰ ਪਿੰਡ ਵਾਲੇ ਫੇਰ ਕਹਿੰਦੇ, ਆਂਦੇ ਤੁਹਾਨੂੰ ਮਰਿਆਦਾ ਤੇ ਨਹੀਂ ਪਤਾ ਵੀ ਅੰਮ੍ਰਿਤ ਵੇਲੇ ਪ੍ਰਕਾਸ਼ ਕਰਨਾ ਹੁੰਦਾ ਸਾਢੇ ਤਿੰਨ ਵਜੇ, ਪੌਣੇ ਚਾਰ ਵਜੇ। ਹੁਣ ਗ੍ਰੰਥੀ ਕਹਿੰਦਾ ਆਂਦਾ ਤੁਹਾਡੀ ਮੈਂ ਕੱਲ੍ਹ ਵਾਲੀ ਮਰਿਆਦਾ ਮੰਨਾਂ ਕਿ ਤੁਹਾਡੀ ਅੱਜ ਵਾਲੀ ਮੰਨਾਂ? ਮੈਂ ਮੈਂ ਬੇਨਤੀ ਕਰਦਾ ਵਾਂ ਕਿ ਇਸ ਵੀਡੀਓ ਨੂੰ ਜਿੰਨਾ ਸ਼ੇਅਰ ਕਰਕੇ ਤੇ ਆਪਣੇ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਤੱਕ ਪਹੁੰਚਾਓ, ਤਾਂ ਜੋ ਗੁਰਦੁਆਰਿਆਂ ਦੇ ਵਿੱਚ ਸੁਧਾਰ ਹੋ ਸਕੇ। ਕੋਈ ਚੰਗੇ ਨਾਲ ਆਪਾਂ ਸੇਵਾਦਾਰ ਰੱਖੀਏ। ਜੇਕਰ ਦਸ ਦਸ ਲੱਖ ਰੁਪਏ ਦੇ ਬਾਹਰੋਂ ਅਮਰੀਕਾ ਕੈਨੇਡਾ ਦੇ ਵਿੱਚ ਝੂਮਰ ਲਿਆ ਕੇ ਲਾ ਲਏ ਨਾ ਆਪਾਂ, ਝੂਮਰ ਤੁਹਾਡੇ ਕਿਸੇ ਨੇ ਨਹੀਂ ਵੇਖਣੇ। ਐਲ ਈ ਡੀ ਲਾਈਟਾਂ ਲੱਗੀਆਂ ਕਿਸੇ ਨੇ ਨਹੀਂ ਵੇਖਣੀਆਂ। ਐਲ ਈ ਡੀ ਲਾਈਟਾਂ ਕੇਵਲ ਸਜਾਵਟ ਦਾ ਕੰਮ ਕਰਦੀਆਂ ਵਾ। ਪਰ ਬੇਨਤੀ ਮੇਰੀ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਵਾਂ ਕਿ ਗੁਰਦੁਆਰਿਆਂ ਦੇ ਵਿੱਚ ਚੰਗੇ ਦੋ ਸੇਵਾਦਾਰ ਰੱਖੀਏ ਜਿਹੜਾ ਚੌਵੀ ਘੰਟੇ ਉੱਥੇ ਮੌਜੂਦ ਹੋਣ ਗੁਰਦੁਆਰੇ ਦੇ ਵਿੱਚ, ਦਰਬਾਰ ਹਾਲ ਦੇ ਵਿੱਚ, ਤਾਂ ਸਾਡੇ ਗੁਰਦੁਆਰਿਆਂ ਦੇ ਵਿੱਚ ਬੇਅਦਬੀਆਂ ਘਟ ਸਕਦੀਆਂ ਵਾ। ਬਾਕੀ ਵੀਡੀਓ ਆਪਾਂ ਜ਼ਿਆਦਾ ਲੰਮੀ ਨਾ ਕਰੀਏ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਕਰਕੇ ਦੱਸੋ ਕਿ ਸਹੀ ਹੈ ਜਾਂ ਗਲਤ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।